ਤੇ ਇੱਥੇ ਨਾ ਇੱਕ ਬਹੁਤ ਵਧੀਆ ਜਾਣਕਾਰੀ ਲਾਈ ਹੋਈ ਆ ਬਾਈ, ਆਪਾਂ ਤੁਹਾਡੀ ਜਾਣਕਾਰੀ ਦੇ ਵਿੱਚ ਵਾਧਾ ਕਰਦੇ ਆਂ ਵੀ ਆਪਾਂ ਇੱਕ ਜੇ ਵੱਛੀ ਆਪਣੇ ਘਰੇ ਪੈਦਾ ਹੁੰਦੀ ਆ ਤਾਂ ਉਹਨੂੰ ਆਪਾਂ ਤਿਆਰ ਕਿੱਦਾਂ ਕਰ ਸਕਦੇ ਆ, ਹਨਾ। ਤਾਂ ਆਹ ਦੇਖੋ, ਇਹਨਾਂ ਨੇ ਲਿਖਿਆ ਹੋਇਆ ਹੈਗਾ ਜਦੋਂ ਵੱਛੀ ਹੈ ਜਿਹੜੀ ਉਹ ਪੈਦਾ ਹੁੰਦੀ ਹੈ ਹਨਾ, ਉਸ ਟਾਈਮਿੰਗ ਇਹਨਾਂ ਨੇ ਲਿਖੀ ਹੋਈ ਆ। ਵੇਟ ਆ ਤੀਹ ਤੋਂ ਪੰਤਾਲੀ ਕਿਲੋ ਵੇਟ ਆ ਜਿਹੜਾ ਇਹਦੇ ਵਿੱਚ ਵਿੱਚ ਹੁੰਦਾ ਹੈਗਾ ਜਦੋਂ ਵੱਛੀ ਪੈਦਾ ਹੁੰਦੀ ਹੈ। ਤਾਂ ਆਪਾਂ ਕਿਵੇਂ ਕੀ ਕੀ ਕਰਨਾ ਹੁੰਦਾ ਹੈਗਾ ਹਨਾ, ਵੀ ਜਿਵੇਂ ਨਵਲ ਮੈਨੇਜਮੈਂਟ ਹੁੰਦੀ ਆ ਉਹਦੀ ਹਨਾ, ਜਿਹੜਾ ਉਹਦਾ ਨਾੜੂਆ ਹੁੰਦਾ ਉਹਨੂੰ ਆਪਾਂ ਕੱਟ ਕੁੱਟ ਕੇ ਮੰਨ ਲਓ ਥੋੜਾ ਜਿਹਾ ਛੱਡ ਕੇ ਕੱਟ ਸਕਦੇ ਆ ਤੇ ਤਾਂ ਕਿ ਉਹਦਾ ਖੂਨ ਵਗੈਰਾ ਬਾਹਰ ਨਾ ਨਿਕਲੇ, ਠੀਕ ਹੈ। ਜਿਵੇਂ ਲਿਖਿਆ ਵੀ ਆਇਓਡੀਨ ਨਾਲ ਉਹਨਾਂ ਨੂੰ ਆਪਾਂ ਮਤਲਬ ਡਿਪ ਕਰ ਸਕਦੇ ਆ ਹਨਾ, ਵੀ ਬੈਕਟੀਰੀਆ ਵਗੈਰਾ ਗਰੋ ਨਾ ਹੋਣ, ਉਹਦੇ ਅੰਦਰ ਨਾ ਜਾਣ। ਫਿਰ ਇਹਨਾਂ ਨੇ ਲਿਖਿਆ ਕੋਲੇਸਟ੍ਰੋਲ, ਮਤਲਬ ਬੌਲਾ ਜਿਹੜਾ ਹੁੰਦਾ ਹੈਗਾ ਵੀ ਉਹਨੂੰ ਬੌਲੀ ਆਪਾਂ ਦਿੰਦੇ ਆ ਵੀ ਮਤਲਬ ਡੇਢ ਕਿਲੋ ਤੋਂ ਲੈ ਕੇ ਦੋ ਲੀਟਰ ਪਹਿਲੇ ਅੱਧੇ ਘੰਟੇ ਦੇ ਵਿੱਚ ਵਿੱਚ ਦੇਣਾ ਹੈਗਾ ਆਪਾਂ, ਠੀਕ ਹੈ ਜੀ, ਜਦੋਂ ਆਪਾਂ ਸੂ ਪਿਆ। ਫਿਰ ਤਿੰਨ ਤੋਂ ਚਾਰ ਲੀਟਰ ਦੇਣਾ ਪਹਿਲੇ ਛੇ ਘੰਟਿਆਂ ਦੇ ਵਿੱਚ ਵਿੱਚ, ਤੇ ਉਸ ਤੋਂ ਬਾਅਦ ਦਸ ਤੋਂ ਪੰਦਰਾਂ ਜਿਹੜਾ ਪਰਸੈਂਟ ਆ ਉਹਦੀ ਬੋਡੀ weight ਦੇ ਹਿਸਾਬ ਨਾਲ ਉਹਨੂੰ ਪਹਿਲੇ ਅਠਾਰਾਂ ਘੰਟਿਆਂ ਦੇ ਵਿੱਚ ਬੌਲਾ ਜਿਹੜਾ ਉਹ ਦੇ ਦੇਣਾ ਚਾਹੀਦਾ ਹੈਗਾ। ਫਿਰ ਉਹਨੂੰ ਸੁੱਕਾ ਰੱਖਣਾ ਚਾਹੀਦਾ ਥੱਲੇ, ਠੀਕ ਹੈ ਜੀ, ਤੇ ਵੈਂਟੀਲੇਟ ਰੱਖਣਾ ਚਾਹੀਦਾ, ਹਵਾਦਾਰ ਰੱਖਣਾ ਚਾਹੀਦਾ। ਇਹ ਇਹਦਾ ਪਹਿਲਾ ਸਟੈਪ ਆ ਜਾਂਦਾ ਹੈਗਾ। ਫਿਰ ਦੂਜਾ ਆ ਜਾਂਦਾ ਹੈਗਾ, ਠੀਕ ਹੈ, ਸੱਠ ਤੋਂ ਅੱਸੀ ਦਿਨਾਂ ਦੇ ਵਿੱਚ ਡਬਲ ਬਰਥ weight, ਮਤਲਬ ਜਿਹੜਾ weight ਆ ਇਹਦਾ ਡਬਲ ਹੋ ਜਾਂਦਾ ਇੱਥੇ ਆ ਕੇ, ਠੀਕ ਹੈ। ਇੱਥੇ ਆਪਾਂ ਮਿਲਕ ਦੇ ਸਕਦੇ ਹਾਂ ਜਾਂ ਕੋਈ ਵੀ ਮਿਲਕ ਹੈ ਜਿਹੜਾ ਰਿਪਲੇਸਰ ਆਪਾਂ ਮਾਰਕੀਟ ਦੇ ਵਿੱਚ ਆਉਂਦਾ ਉਹ ਵੀ ਆਪਾਂ ਇਹ ਦੇ ਸਕਦੇ ਹਾਂ, ਠੀਕ ਹੈ। ਕਲੀਨ ਵਾਟਰ ਦੇਣਾਗਾ, ਕਾਫ ਸਟਾਰਟਰ ਫੀਡ ਆਪਾਂ ਇੱਥੇ ਸ਼ੁਰੂ ਕਰ ਸਕਦੇ ਹਾਂ, ਠੀਕ ਹੈ। ਕਾਫ ਇੰਟਰੋਡਿਊਸਿੰਗ ਹੇ, ਮਤਲਬ ਵੀਟ ਸਟਰਾ ਜਾਂ ਆਪਾਂ ਤੂੜੀ ਵਗੈਰਾ ਥੋੜੀ ਜਿਹੀ ਉਹ ਚੀਜ਼ਾਂ ਵੀ ਆਪਾਂ ਦੇ ਸਕਦੇ ਹਾਂ, ਠੀਕ ਹੈ ਇੱਥੇ। ਫਿਰ ਉਹੀ ਮਤਲਬ ਇਹਨੂੰ ਸਾਫ਼ ਸੁਥਰਾ ਰੱਖਣਾਗਾ, ਕਲੀਨ ਰੱਖਣਾਗਾ, ਜਿਹੜੇ ਇਹਦੇ ਮਤਲਬ ਹਨਾ ਫੀਡ ਕਰਦੇ ਆ, ਮੰਨ ਲਓ ਦੁੱਧ ਵਾਲੇ ਭਾਂਡੇ ਆ ਉਹ ਮਤਲਬ ਆਪਾਂ ਸਾਫ਼ ਰੱਖਣੇ ਆ, ਠੀਕ ਹੈ। ਫਿਰ ਜਿਹੜਾ ਸੁੱਕਾ ਜਿਹੜਾ ਉਹਦਾ ਜਗ੍ਹਾ ਹੈਗੀ ਉਹ ਸੁੱਕੀ ਰੱਖਣੀ ਆ, ਠੀਕ ਹੈ। ਫਿਰ ਵੈਕਸੀਨੇਸ਼ਨ ਆ ਜਿਹੜੀ ਆਪਾਂ ਡੀਵਰਮਿੰਗ ਜਾਂ ਵੈਕਸੀਨੇਸ਼ਨ ਆ ਉਹ ਟਾਈਮ ਟੂ ਟਾਈਮ ਕਰਨੀ ਆ। ਜਦੋਂ ਮੰਨ ਕੇ ਚੱਲੋ ਦਸ ਕੁ ਦਿਨਾਂ ਦਾ ਬੱਚਾ ਆਪਣਾ, ਇਹਨਾਂ ਨੇ ਲਿਖਿਆ ਹੈਗਾ ਸੱਠ ਤੋਂ ਅੱਸੀ ਦਿਨਾਂ ਦੇ ਵਿੱਚ ਵਿੱਚ ਹਨਾ, ਇਹਨਾਂ ਨੇ ਲਿਖਿਆ ਵੈਕਸੀਨੇਸ਼ਨ ਐਂਡ ਡੀਵਰਮਿੰਗ ਪਲਾਨ ਆ ਜਿਹੜਾ ਇੱਥੇ ਕਰਨਾ ਚਾਹੀਦਾ ਹੈਗਾ, ਠੀਕ ਹੈ। ਫਿਰ ਅੱਗੇ ਇਹਨਾਂ ਦਾ ਆਉਂਦਾ ਜਿਹੜਾ ਟ੍ਰਾਂਜੀਸ਼ਨ ਟੂ ਟੀ ਐਮ ਆਰ ਹਨਾ, ਇਹ ਤਿੰਨ ਤੋਂ ਲੈ ਕੇ ਛੇ ਮਹੀਨਿਆਂ ਦਾ ਜਿਹੜਾ ਟਾਈਮ ਹੁੰਦਾ ਹੈਗਾ ਉਹਦੇ ਵਿੱਚ ਇਹਨਾਂ ਨੇ ਜਾਣਕਾਰੀ ਦਿੱਤੀ ਹੋਈ ਹੈ ਇੱਥੇ, ਠੀਕ ਆ। ਫੀਡਿੰਗ ਪਲਾਨ ਆ ਜਿਹੜਾ ਉਹ ਆਪਾਂ ਨੂੰ ਪ੍ਰੋਪਰ ਰੱਖਣਾ ਪੈਂਦਾ ਹੈਗਾ, ਸਾਫ਼ ਪਾਣੀ ਰੱਖਣਾ ਪੈਂਦਾ ਹੈਗਾ, ਠੀਕ ਹੈ। ਅਵੇਲੇਬਲ ਆਲ ਟਾਈਮ, ਮਤਲਬ ਆਲ ਟਾਈਮ ਆਪਾਂ ਪਾਣੀ ਆ ਉਹਦੇ ਕੋਲੇ ਰੱਖਣਾ ਹੈਗਾ, ਠੀਕ ਹੈ। ਇਹ ਨਹੀਂ ਹੈਗਾ ਗਾ ਕਿ ਵੀ ਆਪਾਂ ਵੀ ਮੰਨ ਲਓ ਉਹਨੂੰ ਤੜਕੇ ਹੱਥ ਨੇ ਪਾਣੀ ਪਿਆਉਣਾ, ਇਹ ਕੰਮ ਨਹੀਂ ਕਰਨਾ ਹੈਗਾ ਗਾ, ਵੀ ਆਲ ਟਾਈਮ ਉਹਦੇ ਕੋਲੇ ਪਾਣੀ ਰੱਖਣਾ। ਤਿੰਨ ਤੋਂ ਚਾਰ kilo good quality dry feed ਆਪਾਂ ਨੂੰ ਦੇਣੀ ਹੈਗੀ ਆ। ਫਿਰ ਹੇ ਦੇ ਸਕਦੇ ਆ ਜਾਂ ਵੀਟ ਸਟਰਾ ਮਤਲਬ ਤੂੜੀ ਥੋੜੀ ਦੇ ਸਕਦੇ ਆ, ਤੇ ਕੌਰਨ ਸਾਈਲੇਜ, ਇੱਥੇ ਜਿਹੜਾ ਮੱਕੀ ਦਾ ਚਾਰਾ ਸੱਜਣੋ ਤਿੰਨ ਤੋਂ ਲੈ ਕੇ ਛੇ ਮਹੀਨਿਆਂ ਦੇ ਵਿੱਚ ਵਿੱਚ ਆਪਾਂ ਮੱਕੀ ਦਾ ਜਿਹੜਾ ਸਾਈਲੇਜ ਆ ਉਹ ਨਹੀਂ ਦੇਣਾ, ਇਹਦੇ ਵਿੱਚ ਇਹਨਾਂ ਨੇ ਲਿਖਿਆ ਹੋਇਆ ਹੈਗਾ, ਠੀਕ ਆ। ਫਿਰ ਉਹੀ ਵੀ ਮੈਂ ਸਾਫ਼ ਸੁਥਰੀ ਜਗ੍ਹਾ ਰੱਖਣੀ ਆ ਤੁਸੀਂ, ਓਪਨ ਸਪੇਸ ਟੂ ਐਕਸਰਸਾਈਜ਼, ਮਤਲਬ ਪਸ਼ੂ ਨੂੰ ਖੁੱਲਾ ਰੱਖਣਾ ਤਾਂ ਕਿ ਪਸ਼ੂ ਦਾ ਜਿਹੜਾ ਐਕਸਰਸਾਈਜ਼ ਆ ਉਹ ਹੁੰਦੀ ਰਹੇ, ਠੀਕ ਆ। ਗਰੋਥ ਮੋਨੀਟਰਿੰਗ ਉਹਦੀ ਕਰਨੀ ਚਾਹੀਦੀ ਆ, ਮਤਲਬ ਉਹ ਕਿੰਨੀ ਗਰੋ ਕਰ ਰਹੀ ਆ ਉਹ ਆਪਾਂ ਨੂੰ ਮਤਲਬ ਟਾਈਮ ਟੂ ਟਾਈਮ ਫੀਤੇ ਦੇ ਨਾਲ ਉਹ ਚੈੱਕ ਕਰਦੇ ਰਹਿਣਾ ਚਾਹੀਦਾ ਹੈਗਾ, ਠੀਕ ਆ।
ਇਹਦੇ ਵਿੱਚ ਜਿਹੜੀ ਜਿਹੜੀਆਂ ਜਿਹੜੀਆਂ ਵੀ ਇਹਦੇ ਵਿੱਚ ਵੈਕਸੀਨੇਸ਼ਨ ਜਾਂ ਡੀਵਰਮਿੰਗ ਹੁੰਦੀ ਆ, ਉਹ ਵੀ ਕਰਨੀ ਚਾਹੀਦੀ ਆ। ਅੱਗੇ ਆ ਜਾਂਦੀ ਆ ਬਰੀਡਿੰਗ, ਠੀਕ ਆ। ਤੇਰਾਂ ਤੋਂ ਲੈ ਕੇ ਸੋਲਾਂ ਮਹੀਨਿਆਂ ਦੇ ਵਿੱਚ ਪਚਵੰਜਾ ਪਰਸੈਂਟ ਆਫ ਮੈਚੁਰ weight ਹੋ ਜਾਂਦਾ ਬਈ, ਇਹਦੇ ਵਿੱਚ ਪਚਵੰਜਾ ਪਰਸੈਂਟ weight ਹੋ ਜਾਂਦਾ ਹੈਗਾ। ਫਿਰ ਫੀਡਿੰਗ ਪਲਾਨ, ਕਲੀਨ ਵਾਟਰ, ਤਿੰਨ ਤੋਂ ਚਾਰ ਕਿਲੋ ਫੀਡ ਦੇਣੀ ਚਾਹੀਦੀ ਆ। ਵੀਟ ਸਟਾਰ, ਤੂੜੀ ਵਗੈਰਾ, ਇੱਥੇ ਆਪਾਂ ਜਿਹੜਾ ਮੱਕੀ ਦਾ ਚਾਰਾ ਜਿਹੜਾ ਉਹ ਦੇ ਸਕਦੇ ਹਾਂ, ਠੀਕ ਹੈ। ਕਾਰਨ ਸਾਈਲੇਜ ਇੱਥੇ ਦੇ ਸਕਦੇ ਹਾਂ, ਠੀਕ ਹੈ। ਇੱਥੇ ਜਿਹੜਾ ਇਹਦਾ weight ਆ ਸੱਜਣੋ, ਚਾਰ ਚਾਰ ਸੌ ਕੇਜੀ ਹੋ ਜਾਂਦਾ ਹੈਗਾ, ਯਾਨੀ ਕਿ ਆਪਾਂ ਕਹਿ ਲਈਏ ਪੰਜਾਬੀ ਚਾਰ ਕੁਇੰਟਲ ਦੀ ਹੋ ਜਾਂਦੀ ਆ ਤੇਰਾਂ ਤੋਂ ਲੈ ਕੇ ਪੰਦਰਾਂ ਮਹੀਨਿਆਂ ਦੇ ਵਿੱਚ। ਜੇ ਆਪਾਂ ਉਹਦੀ ਸਹੀ ਮਤਲਬ ਆਪਾਂ ਮਤਲਬ ਕੇਅਰ ਕਰ ਰਹੇ ਹਾਂ ਤਾਂ ਇੰਨਾ weight ਉਹਦਾ ਹੋ ਜਾਂਦਾ ਹੈਗਾ, ਠੀਕ ਹੈ। ਤੇ ਇਸ ਤੋਂ ਬਾਅਦ ਆਪਾਂ ਗੁੱਡ ਕੁਆਲਿਟੀ ਉਹਨੂੰ ਸੀਮਨ ਲਵਾਉਣਾ ਇੱਥੇ ਹੈ ਨਾ, ਆਪਾਂ ਬਰੀਡਿੰਗ ਕਰ ਸਕਦੇ ਹਾਂ। ਚੈੱਕ ਬੁੱਲ ਡਿਟੇਲ, ਫਿਰ ਆਪਾਂ ਨੂੰ ਬੁੱਲ ਦੀ ਡਿਟੇਲ ਕਰਨੀ ਚਾਹੀਦੀ ਹੈ ਨਾ ਪੂਰੀ, ਰਿਕਾਰਡ ਰਿਕੂਡ, ਮਤਲਬ ਪੂਰਾ, ਮਤਲਬ ਚੰਗੇ ਸੀਮਨ ਜਿਹੜੇ ਲਾਉਣੇ ਚਾਹੀਦੇ ਆ, ਠੀਕ ਆ। ਇੱਥੇ ਆਪਣਾ A I ਆ ਜਿਹੜੀ ਉਹ ਹੋ ਜਾਂਦੀ ਹੈ, ਠੀਕ ਆ। ਤੇਰਾਂ ਤੋਂ ਲੈ ਕੇ ਸੋਲਾਂ ਮਹੀਨੇ ਦੇ ਵਿੱਚ ਵਿੱਚ A I ਆ ਜਿਹੜੀ ਉਹ ਆਪਣੀ ਹੋ ਜਾਂਦੀ ਹੈ, ਠੀਕ ਹੈ। ਤੇ ਅੱਗੇ ਆ ਜਾਂਦੀ ਆ ਵੀ ਆਪਣਾ ਟ੍ਰਾਂਜੀਸ਼ਨ ਪੀਰੀਅਡ, ਠੀਕ ਆ। ਪੋਸਟ ਕਾਵਿੰਗ, ਸੌਰੀ, ਜਿਹੜਾ ਸੂਣ ਤੋਂ ਪੋਸਟ ਕਾਵਿੰਗ ਦਾ ਸੂਣ ਤੋਂ ਬਾਅਦ ਬਾਈ ਤੋਂ ਲੈ ਕੇ ਚੌਵੀ ਮਹੀਨਿਆਂ ਦੇ ਵਿੱਚ ਪਚਾਸੀ ਪਰਸੈਂਟ ਮੈਚੁਰ weight ਹੋ ਜਾਂਦਾ ਹੈਗਾ ਇੱਥੇ, ਠੀਕ ਹੈ। ਇੱਥੇ ਫੀਡਿੰਗ ਪਲਾਨ ਆਪਾਂ ਪ੍ਰੋਪਰ ਵਧੀਆ ਰੱਖਣਾਗਾ, ਚਾਰ ਤੋਂ ਪੰਜ kilo good quality balance close up feed ਦੇਣੀ ਹੈਗੀ ਆਪਾਂ। ਇਹ ਸੂਣ ਤੋਂ ਪਹਿਲਾਂ ਦੀ ਗੱਲ ਕਰਦੇ ਆ ਆਪਾਂ ਹਨਾ, ਜਦੋਂ ਮੰਨ ਲਓ ਕਲੋਜ਼ ਅਪ ਫੀਡ ਦੇਣੀ ਹੈ, ਮੰਨ ਲਓ ਮਹੀਨਾ ਕੁ ਪਹਿਲਾਂ ਕਹਿ ਸਕਦੇ ਹਾਂ ਟ੍ਰਾਂਜੀਸ਼ਨ ਪੀਰੀਅਡ ਹੁੰਦਾ ਹੈਗਾ। ਫਿਰ ਤੂੜੀ ਦੇ ਸਕਦੇ ਹਾਂ, ਸਾਈਲੇਜ ਦੇ ਸਕਦੇ ਹਾਂ। ਇੱਥੇ ਆਪਾਂ ਗ੍ਰੀਨ ਫੋਡਰ ਨਹੀਂ ਦੇਣਾ, ਯਾਨੀ ਕਿ ਹਰਾ ਜਿਹੜਾ ਹੁੰਦਾ ਹੈਗਾ ਜਿਵੇਂ ਜਮੀ ਬਰਸੀਮ ਵਗੈਰਾ, ਉਹ ਨਹੀਂ ਦੇਣਾ ਹੈਗਾ, ਗ੍ਰੀਨ ਫੋਡਰ ਉਹ ਨਹੀਂ ਦੇਣਾ ਹੈਗਾ। ਤੇ ਫਿਰ ਆ ਜਾਂਦੀ ਪੋਸਟ ਕਾਵਿੰਗ ਕੇਅਰ, ਜਦੋਂ ਪਸ਼ੂ ਸੂ ਪੈਂਦਾ ਉਸ ਤੋਂ ਬਾਅਦ ਦੀ ਉਹਦੀ ਕੇਅਰ ਹੈਗੀ ਆ। ਫਿਰ ਉਹਨੂੰ ਆਪਾਂ ਸੁੱਕਾ ਰੱਖਣਾਗਾ, ਵੈਲ ਵੈਲੀ ਮਤਲਬ ਉਹਨੂੰ ਆਪਾਂ ਹਵਾਦਾਰ ਰੱਖਣਾਗਾ, ਠੀਕ ਹੈ। ਤੇ ਉਹਦੇ ਵਿੱਚ ਲਾਈਟ ਵਗੈਰਾ ਪ੍ਰੋਪਰ ਰੱਖਣੀ ਹੈ। ਸੈਪਰੇਟ ਕਾਵਿੰਗ ਫੀਡ ਇਹਦੇ ਵਿੱਚ ਲਿਖਣਾ, ਸੈਪਰੇਟ ਮਤਲਬ ਅਲੱਗ ਤੋਂ ਰੱਖਣਾਗਾ ਆਪਾਂ ਜਾਨਵਰ ਉਹ, ਠੀਕ ਹੈ, ਸੈਪਰੇਟ ਰੱਖਣਾ ਹੈਗਾਗਾ। ਫਿਰ post calving separate group of first calving heifer, ਜਿਹੜੀਆਂ ਪਹਿਲਣਾਂ ਹੁੰਦੀਆਂ ਬਾਈ, ਉਹਨਾਂ ਨੂੰ ਤੁਸੀਂ ਅਲੱਗ ਗਰੁੱਪ ਦੇ ਵਿੱਚ ਰੱਖਣਾਗਾ। ਸੋ ਇਹ ਜਾਣਕਾਰੀ ਦਿੱਤੀ ਹੋਈ ਆ ਬਾਈ ਆਪਾਂ ਇੱਕ ਪ੍ਰੋਪਰ ਮਤਲਬ ਛੋਟੀ ਬੱਚੀ ਤੋਂ ਲੈ ਕੇ ਉਹਦੇ ਸੂਣ ਤੱਕ ਕਿਵੇਂ ਕੇਅਰ ਕਰ ਸਕਦੇ ਹਾਂ ਹਨਾ। ਇਹ ਜਾਣਕਾਰੀ ਵਾਲੀ ਵੀਡੀਓ ਸੱਜਣੋ ਇੱਥੇ PDFA ਮੇਲੇ ਦੇ ਵਿੱਚ ਲਾਈ ਹੋਈ ਸੀਗੀ, ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ। ਧੰਨਵਾਦ।